ਸਰਨਾ ਗੁਰਦਿਆਲ ਸਿੰਘ ਕਲਿਆਣ ਹੈ ਜੀ ਆਲ ਇੰਡਸਰੂ ਕਾ ਫੈਡਰੇਸ਼ਨ ਪੰਜਾਬਤਾ ਸੇਵਾਦਾਰ ਬਹੁਤ ਤੋਂ ਪਹਿਲਾਂ ਤਾਂ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਅੱਜ ਅਸੀਂ ਸਮੂਹ ਜਥੇਬੰਦੀਆਂ ਸੁਵਡਾਟ ਸਾਹਿਬ ਨੂੰ ਮਿਲਿਆਂਗੇ ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਜੋ ਸਾਡੇ ਐਸਸੀ ਭਾਈਚਾਰੇ ਦੀਆਂ 2001 ਦੇ ਵਿੱਚ ਪ੍ਰੋਮੋਸ਼ਨਾਂ ਰੋਕੀਆਂ ਗਈਆਂ ਸੀ ਉਹ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ ਜੋ ਬਹੁਤ ਜ਼ਰੂਰੀ ਹੈ ਗਿਆ ਕਿਉਂਕਿ ਜੇ ਸਿਧਾਂਤ ਦੇ ਮੁਤਾਬਕ ਬਾਬਾ ਸਾਹਿਬ ਨੇ ਸਾਨੂੰ ਉਧਕਾਰ ਦਿੱਤੇ ਸਮੂਹ ਕਮਿਊਨਿਟੀਆਂ ਨੂੰ ਤਾਂ ਫਿਰ ਐਸਸੀ ਭਾਈਚਾਰੇ ਦਾ ਵੀ ਉੱਤੇ ਓਨਾ ਹੀ ਅਧਿਕਾਰ ਹੈਗਾ ਜਿੰਨਾ ਦੂਜੀਆਂ ਕਮਿਊਨਿਟੀਆਂ ਦਾ ਮੇਰੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਅੱਜ ਅਸੀਂ ਇੱਕ ਮੰਗ ਪੱਤਰ ਦਿੱਤਾ ਮੁੱਖ ਮੰਤਰੀ ਸਾਹਿਬਾਸਤੇ ਪੰਜਾਬ ਦੇ ਗਵਰਨਰ ਸਾਹਿਬਾਸਤੇ ਮੈਡਮ ਸੁਪਰਡੈਂਟ ਨੂੰ ਸਬੂਤ ਜੱਥੇਬੰਦੀਆਂ ਨੇ ਕਿ ਇਹ ਤੇ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਔਰ ਐਸਸੀ ਭਾਈਚਾਰੇ ਦੀਆਂ ਜਿਹੜੀਆਂ ਪ੍ਰੋਮੋਸ਼ਨਾਂ ਵਾ ਇਹ ਜਲਦ ਲਾਗੂ ਕੀਤੀਆਂ ਜਾਣ ਕਿਉਂਕਿ ਇੱਕ ਪਾਸੇ ਤੇ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਆਂ ਬਾਬਾ ਸਾਹਿਬ ਦੀਆਂ ਦਫ਼ਤਰਾਂ 'ਚ ਫੋਟੋਆਂ ਲਾਉਣ ਦੇ ਨਾਲ ਹੀ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਨਹੀਂ ਬਧਾਇਆ ਜਾਦਾ ਬਾਬਾ ਸਾਹਿਬ ਦੀ ਸੋਚ ਦੇ ਮੁਤਾਬਕ ਜੋ ਉਹਨਾਂ ਨੇ ਸੰਵਿਧਾਨ ਦੇ ਵਿੱਚ ਲਿਖਿਆ ਵਾ ਪੂਰਨੇ ਪਾਏ ਆ ਅਸੀਂ ਉਹਨਾਂ ਤੇ ਅੰਬਲ ਕਰੀਏ ਉਹਨਾਂ ਨੂੰ ਅੱਗੇ ਲੈ ਕੇ ਚੱਲੀਏ ਇੰਪਲੀਮੈਂਟ ਕਰੀਏ ਉਹਨਾਂ ਸੰਵਿਧਾਨ ਦੇ ਪਾਏ ਹੋਏ ਅਧਿਕਾਰਾਂ ਨੂੰ ਸਮੂਹ ਸੰਤਨ ਨੂੰ ਸਮੂਹ ਜਨਤਾ ਨੂੰ ਜਿੰਨੀਆਂ ਵੀ ਜਥੇ ਸਾਡੇ ਐਸਸੀ ਭਾਈਚਾਰੇ ਦੇ ਅਫਸਰ ਨੇ ਉਹਨਾਂ ਸਾਰਿਆਂ ਨੂੰ ਕਲਾਸ 4 ਤੋਂ ਲੈ ਕੇ ਹਾਈ ਕਲਾਸ ਤੱਕ ਸਭ ਨੂੰ ਉਹਨਾਂ ਦੇ ਅਧਿਕਾਰ ਦੇ ਕੇ ਉਹਨਾਂ ਨੂੰ ਪ੍ਰੋਮੋਸ਼ਨ ਬਰਾਬਰ ਤੇ ਦਿੱਤੀਆਂ ਜਾਣ ਜਿਸ ਦੇ ਨਾਲ ਤਦ ਸਾਡਾ ਜਿਹੜਾ 12% ਕੋਟਾ ਸੀ ਉਹ ਪੂਰਾ ਹੋ ਸਕੇ ਔਰ ਇਸ ਦੇ ਨਾਲ ਹੀ ਸਕੂਲਾਂ ਕਾਲਜਾਂ ਦੇ ਵਿੱਚ ਵੀ ਸਾਡੇ ਬੱਚਿਆਂ ਨੂੰ ਸੀਟਾਂ ਨਹੀਂ ਪੂਰੀਆਂ ਦਿੱਤੀਆਂ ਜਾਂਦੀਆਂ ਜੇ ਅਸੀਂ ਜਾਣਦੇ ਹਾਂਗੇ ਉੱਥੇ ਲਾਰੇ ਤੋਂ ਲਾਰਾ ਲਾਇਆ ਜਾਂਦਾ ਵਾ ਪਿੱਛੇ ਮੈਂ ਇੱਕ ਗੱਲ ਰੱਖਣੀ ਚੋਣਾ ਭਾਵੇਂ ਉਹ ਸਿਆਸੀ ਪੱਖ ਦੇ ਆਗੂ ਨੇ ਸਾਬ ਜਗਮਉਨ ਸਿੰਘ ਰਾਜੂ ਜੀ ਉਹਨਾਂ ਹਾਈ ਕੋਰਟ ਦੇ ਵਿੱਚ ਇੱਕ ਰਿੱਟ ਪਾ ਕੇ ਉਹ ਕੋਈ ਸਿਆਸੀ ਤੌਰ ਤੇ ਨਹੀਂ ਪਾਈ ਉਹਨਾਂ ਇੱਕ ਆਪਣੇ ਸਮਾਜ ਤੌਰ ਤੇ ਪਾਈ ਜਿਸ ਤੇ ਸਰਕਾਰ ਨੂੰ ਮਜਬੂਰਨ ਕੈਬਨਿਟ ਦੇ ਵਿੱਚੋਂ ਪਾਸ ਕਰਨਾ ਪਿਆ ਮਤਾ ਕਿ ਸਕੂਲਾਂ ਦੇ ਵਿੱਚ ਹਾਡੀਆਂ ਸੀਟਾਂ ਰੱਖੀਆਂ ਰੱਖੀਆਂ ਜਾਣੀਆਂ ਔਰ ਪੰਜਾਬ ਸਰਕਾਰ ਉਹਨਾਂ ਦੀ ਫੀਸ ਭਰੇਗੀ ਲੇਕਿਨ ਉਹ ਅੱਜ ਵੀ ਜਿਉਂ ਦਾ ਤਿਉਂ ਹੀ ਹੈਗਾ ਕਹਿੰਦਾ ਮਲੇ ਕੋਟੇ ਤੇ ਹੀ ਢਾਕੇ ਪੈਂਦੇ ਆ ਕਿਉਂ ਸਾਡੇ ਐਸੀ ਪਰਿਵਾਰਾਂ ਦੇ ਇਹ ਨੀਤੀ ਸਰਕਾਰ ਨੂੰ ਆਪਣੀ ਸਾਫ ਕਰਨੀ ਚਾਹੀਦੀ ਹੈਗੀ ਪੰਜਾਬ ਸਰਕਾਰ ਨੂੰ ਜਲਦੋ ਜਲ ਦੇ ਧਿਆਨ ਦੇਣਾ ਚਾਹੀਦਾ ਵਾ ਜੇ ਸਾਡੇ ਪਰਿਵਾਰਾਂ ਦੇ ਸਾਰੇ ਕੋਟੇ ਜਲਦੋ ਜਲ ਰਿਜ਼ਰਵੇਸ਼ਨ ਜਾਂ ਸਕੂਲ ਦੇ ਵਿੱਚ ਸੀਟਾਂ ਕਾਲਜਾਂ ਵਿੱਚ ਨਾ ਲਾਗੂ ਕੀਤੀਆਂ ਗਈਆਂ ਬਰਾਬਰ ਤੇ ਅਸੀਂ ਸਾਰੇ ਜਥੇਬੰਦੀਆਂ ਜਿੱਥੇ ਆਪਣੇ ਭਾਈਚਾਰੇ ਦੇ ਅਫਸਰਾਂ ਨੂੰ ਬੇਨਤੀ ਕਰਦੇ ਹਾਂਗੇ ਕਿ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਲੜਨਾ ਵਾ ਤੁਹਾਡੇ ਅਕਾਂਲੀ ਲੜਨਾ ਵਾ ਕਿਉਂਕਿ ਤੁਸੀਂ ਹੀ ਅੱਗੇ ਸੰਵਿਧਾਨ ਨੂੰ ਦੀ ਕਸਮ ਖਾ ਕੇ ਇਹ ਨੌਕਰੀਆਂ ਤੇ ਆਏ ਜੇ ਜੇ ਗੁੰਗੀ ਬਹਿਰੀ ਸਰਕਾਰ ਕੰਮ ਕਰਨ ਦੀ ਨਹੀਂ ਸੁੱਤੀ ਹੈਗੀ ਨਹੀਂ ਜਾਗਦੀ ਤੇ ਇਹਦੇ ਤੁਸੀਂ ਆਪਣੇ ਭਰਾਵਾਂ ਦਾ ਆਪਣੇ ਸਮਾਜ ਦਾ ਸਾਥ ਦੋ ਜੇ ਤੁਸੀਂ ਉਤਰਾਂ ਨਹੀਂ ਆਸਦੇ ਧੰਨਿਆਂ ਚ ਤੇ ਉਤਰਾਂ ਆਪਣੇ ਭੈਣ ਭਰਾਵਾਂ ਸੰਗੀਆਂ ਸਾਥੀਆਂ ਨੂੰ ਭੇਜ ਕੇ ਉਹ ਧੰਨੇ ਦਾ ਮਨੁਬਲ ਵਧਾਓ ਤੁਸੀਂ ਸਾਨੂੰ ਲੀਗਲ ਅੰਮਲ ਐਡਵਾਈਸ ਦੇ ਸਾਦੇ ਚ ਤੁਸੀਂ ਜਾਣਕਾਰ ਜੇ ਕਾਨੂੰਨ ਦੇ ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜੇ ਮੁੱਖ ਮੰਤਰੀ ਸਾਹਿਬ ਤੇ ਗਵਰਨਰ ਸਾਹਿਬ ਨਹੀਂ ਕੋਈ ਧਿਆਨ ਦਿੰਦੇ ਤੇ ਸਾਰੀਆਂ ਜਿੱਥੇ ਬੰਦੀਆਂ 71 ਹੋਣਗੀਆਂ ਤੇ ਤਵੜਾ ਸੰਘਰਸ਼ ਕਰਾਂਗੇ ਜਿਸ ਦੇ ਨਾਲ ਤੇ ਪੰਜਾਬ ਸਰਕਾਰ ਦਾ ਕੰਬ ਕਰਨ ਦੀ ਨਹੀਂ ਸੁੱਤੀ ਇਹਨੂੰ ਜਗਾ ਕੇ ਛੱਡਾਂਗੇ ਜੈ ਭੀਮ ਜੈ ਭਾਰਤ ਜੈ ਸਵਰਾਣ ਮੇਰਾ ਨਾਮ ਨਿਤਿਸ਼ ਪੀਮੇ ਜੀ ਫਾਊਂਡਰ ਪੀਮ ਐਕਸ਼ਨ ਕਮੇਟੀ ਅਸਮੂਹ ਜਿੱਥੇ ਬੰਦੀਆਂ ਅੱਜ ਮਾਨਯੋਗ ਮੁੱਖ ਮੰਤਰੀ ਨੂੰ ਡੀਸੀ ਅੰਮ੍ਰਿਤਸਰ ਰਾਹੀਂ ਮੰਗ ਪੱਤਰ ਦੇਣ ਆਏ ਨੇ ਜੀ 2001 ਦੇ ਵਿੱਚ 85ਵਾਂ ਅਮੈਂਡਮੈਂਟ ਹੋਈ ਸੀ ਉਸ ਅਮੈਂਡਮੈਂਟ ਦੇ ਥਰੂ ਇਕੁਅਲ ਓਪਰਚ्युनिटीज ਨੂੰ ਮੇਕ ਸ਼ੋਰ ਕੀਤਾ ਗਿਆ ਸੀ ਕਿ ਜਿਹੜੇ ਸਰਕਾਰੀ ਕਰਮਚਾਰੀ ਉਹਨਾਂ ਦੀ ਪ੍ਰਮੋਸ਼ਨ ਜਿਹੜੀਆਂ ਉਹਨਾਂ ਦੀ ਸਨੀਅਰਿਟੀਜ਼ ਜਿਹੜੀ ਆ ਐਸਸੀ ਐਸਟੀ ਸਮਾਜ ਦੀ ਉਹਨਾਂ ਨੂੰ ਬਰਾਬਰ ਦੇ ਮੌਕੇ ਦਿੱਤੇ ਜਾਣ ਤਾਂਕਿ ਜਿਹੜੇ ਵੱਡੇ ਰੈਂਕ ਹੈਗੇ ਆ ਉਹਨਾਂ ਤੇ ਰਾਖਵਾ ਕਰਨ ਜਿਹੜਾ ਵਾ ਇੱਕ ਹਿਸਾਬ ਦਾ ਉਹ ਬਹਾਲ ਕੀਤਾ ਜਾ ਸਕੇ ਪਰ ਅਨਫੋਰਚਨਟਲੀ ਪੰਜਾਬ ਸਰਕਾਰ ਨੇ ਸੰਨ 2001 ਦਾ ਇਹ ਨੋਟੀਫਿਕੇਸ਼ਨ ਅੱਜ ਤੱਕ ਇੰਪਲੀਮੈਂਟ ਨਹੀਂ ਕੀਤਾ ਮੌਕੇ ਦੀਆਂ ਸਰਕਾਰਾਂ ਆਂਦੀਆਂ ਗਈਆਂ ਜਾਂਦੀਆਂ ਗਈਆਂ ਪਰ ਐਸਸੀ ਐਸਟੀ ਸਮਾਜ ਦੇ ਅਫਸਰਾਂ ਦੇ ਜਿਨ੍ਹਾਂ ਨੂੰ ਉਸ ਜਗ੍ਹਾ ਤੇ ਸਿਲੈਕਟਡ ਜਗ੍ਹਾ ਤੇ ਪਹੁੰਚਣਾ ਜ਼ਰੂਰੀ ਹੈਗਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪਏ ਇਹਦੇ ਸਬੰਧ ਦੇ ਵਿੱਚ ਅੱਜ ਸਮੂਹ ਜਥੇਬੰਦੀਆਂ ਇੱਕ ਮੰਗ ਪੱਤਰ ਦੇਣ ਆਈਆਂ ਗਵਰਨਰ ਆਫ ਪੰਜਾਬ ਨੂੰ ਔਰ ਸੀਐਮ ਆਫ ਪੰਜਾਬ ਨੂੰ ਕਿ ਇਸ ਸंवਿਧਾਨਿਕ ਹੱਕ ਨੂੰ ਇੰਪਲੀਮੈਂਟ ਕੀਤਾ ਜਾ ਸਕੇ ਤਾਂਕਿ ਸਾਡੇ ਅਫਸਰ ਬੰਦੀ ਹੋਈ ਆਬਾਦੀ ਦੇ ਅਨੁਪਾਤ ਦੇ ਨਾਲ ਔਰ ਉਹਨਾਂ ਦੀ ਸੀਨੀਅਰਿਟੀ ਜਿਹੜੀ ਆ 2001 ਦੀ ਐਮੈਂਡਮੈਂਟ ਜਿਹੜੀ ਆ 85ਵੀਂ ਐਮੈਂਡਮੈਂਟ ਉਹਦੇ ਅਕੋਰਡਿੰਗ ਤੈਅ ਕੀਤੀ ਜਾ ਸਕੇ ਔਰ ਉਹ ਮੁਕਾਮਾਂ ਤੇ ਪਹੁੰਚਣ ਤਾਂਕਿ ਸਾਡੇ ਸंवਿਧਾਨਿਕ ਹੱਕਾਂ ਦੇ ਪੈਰਾ ਦੇ ਸਕਣ ਜੀ ਜੀ ਮਹਜ ਪ੍ਰਸ਼ਾਸਨ ਨੂੰ ਅਸ਼ਵਾਸਨ ਜੀ ਇੱਥੇ ਲਗਾਤਾਰ ਸੰਘਰਸ਼ ਕਰਨਾ ਪਏਗਾ ਪ੍ਰਸ਼ਾਸਨ ਦੀ ਡਿਸਕਸ਼ਨ ਨਹੀਂ ਹੈ ਸੀਐਮ ਪੰਜਾਬ ਜਿਹੜਾ ਵਾ ਇਸ ਚੀਜ਼ ਨੂੰ ਭਗਵੰਤ ਜੀ ਸਾਹਿਬ ਉਹ ਅਪਲਾਈ ਕਰ ਸਕਦੇ ਨੇ ਆਪਣਾ ਉਹਨਾਂ ਤੱਕ ਗੱਲ ਪਹੁੰਚਾਣੀ ਸੀ ਥਰੂ ਡੀਸੀ ਅੰਮ੍ਰਿਤਸਰ ਪਰ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹਨੂੰ ਸੜਕ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ 58ਵੀਂ ਐਮੈਂਡਮੈਂਟ ਜਲਦ ਤੋਂ ਜਲਦ ਲਾਗੂ ਕੀਤੀ ਜਾਵੇ ਪ੍ਰੋਮੋਸ਼ਨ ਤੇ ਸਨੀਅਰਿਟੀ ਜਿਹੜੀ ਹੈ ਉਹ ਮੇਕ ਸ਼ੋਰ ਕੀਤੀ ਜਾਵੇ ਸਾਡੇ ਅਸੀਂ ਅਸੀਂ ਸਮਾਜ ਦੀ ਇਹਦੇ ਲਈ ਸੰਘਰਸ਼ ਸੜਕਾਂ ਤੇ ਵੀ ਹੋਊਗਾ ਹੋ ਨਾਮ ਮਸਲਾ ਹੋਇਆ ਤੇ ਆਰਟੀਕਲ 19 ਨੂੰ ਐਕਸਰਸਾਈਜ਼ ਕੀਤਾ ਜਾਏਗਾ ਸੰਵਿਧਾਨਿਕ ਹੱਕ ਨੂੰ ਉਹਦਾ ਕਾਰਨ ਇਹ ਹੈ ਕਿ ਸਾਡੀ ਗਿਣਤੀ ਜਿਹੜੀ ਆ ਉਹ ਮੇਕ ਸ਼ੂਰ ਕਰਨ ਲਈ ਸਾਡੇ ਅਫਸਰ ਜਿਹੜੇ ਆ ਉਸ ਜਗ੍ਹਾ ਤੇ ਹੋਣੇ ਚਾਹੀਦੇ ਆ ਜੋ ਆਬਾਦੀ ਦਾ ਅਨੁਪਾਤ ਹੈ ਔਰ ਉਹਨਾਂ ਦੀ ਸੈਨਿਓਰਿਟੀ ਜਿਹੜੀ ਆ ਉਹਨਾਂ ਨੂੰ ਮਿਲਣੀ ਚਾਹੀਦੀ ਉਹਨਾਂ ਦੀ ਪ੍ਰਮੋਸ਼ਨਸ ਉਹਨਾਂ ਨੂੰ ਮਿਲਣੀ ਚਾਹੀਦੀ ਇਹਦੇ ਲਈ ਸੜਕਾਂ ਦੇ ਉੱਤੇ ਸਰਕਾਰ ਦੇ ਐਜੀਟੇਸ਼ਨ ਕੀਤਾ ਜਾਏਗਾ ਔਰ ਜਿਹੜੇ ਜਿਹੜੇ ਸਾਡੇ ਕੋਲ ਟੂਲਸ ਹੈਗੇ ਆ ਆਪਣੀ ਗੱਲ ਰੱਖਣ ਦੇ ਉਹਨੂੰ ਵਰਤਿਆ ਜਾਏਗਾ ਜੈ ਹਾਂ ਸਮੂਹ ਜਥੇਬੰਦੀਆਂ ਦਾ ਸਾਥ ਮਿਲਿਆ ਜੀ ਔਰ ਐਸੀ ਐਸਟੀ ਸਮਾਜ ਦਾ ਸਿੱਧਾ-ਸਿੱਧਾ ਸਾਡੇ ਨਾਲ ਜੁੜਿਆ ਮਸਲਾ ਹੈਗਾ ਜੇ ਸਾਡੇ ਅਫਸਰ ਜਿਹੜੇ ਆ ਆਬਾਦੀ ਦੇ ਅਨੁਪਾਤ ਨਾਲ ਉੱਥੇ ਪਹੁੰਚਣਗੇ ਨਹੀਂ ਤੇ ਕਿਸ ਤਰੀਕੇ ਦੇ ਨਾਲ ਆਪਾਂ ਉਮੀਦ ਕਰਦੇ ਹਾਂ ਕਿ ਸਿਲੈਕਟਡ ਜਗ੍ਹਾ ਦੇ ਉੱਤੇ ਸਾਡੇ ਅਫਸਰ ਜਿਹੜੇ ਆ ਉਹ ਸਾਡੀ ਗੱਲ ਅੱਗੇ ਰੱਖ ਪਾਣਗੇ ਸੰਵੇਦਨਾ ਭਾਵਨਾ ਦੀ ਅੱਗੇ ਜਿਹੜਾ ਵਾ ਨੌਕਰਸ਼ਾਈ 'ਚ ਬਹੁਤ ਕਮੀ ਹੈਗੀ ਔਰ ਜਥੇਬੰਦੀਆਂ ਰੋਜ਼ ਮਹਿਸੂਸ ਕਰਦੀਆਂ ਜੇ ਸਾਡੇ ਅਫਸਰ ਐਸੀ ਐਸਟੀ 85ਵੇਂ ਸੋਧਨ ਦੇ ਹਿਸਾਬ ਨਾਲ ਉਸ ਕੁਰਸੀਆਂ ਤੇ ਬੈਠੇ ਹੋਣਗੇ ਤੇ ਸਾਡੇ ਹੱਕਾਂ ਦੀ ਵੀ ਗੱਲ ਕਰਨਗੇ ਤੇ ਸਮੂਹ ਸਮ ਮਿੱਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਅਬਿਟਕਰ ਮਹਾਪਚਾਇਸਾ ਘਟਾ ਦਾ ਮੁਖ ਸੰਚਾਲਕ ਆ ਸੋ ਬੜੇ ਵਿਸਤਾਰ ਦੇ ਨਾਲ ਆਪ ਜੀ ਨੂੰ ਨਿਤਿਸ਼ ਭੀਮ ਜੀ ਨੇ ਸੁਬੀਰ ਧਰਾਵੜੀ ਜੀ ਨੇ ਦੱਸਿਆ ਹੈ ਕਿ ਜਿਹੜੀ 58ਵੀਂ ਸੋਧ ਦੇ ਵਿੱਚ ਸਾਡਾ ਜਿਹੜਾ ਬਾਬਾ ਸਾਹਿਬ ਅਬਿਟਕਰ ਨੇ ਸਾਨੂੰ ਜਿਹੜਾ ਅਰਖਣ ਦਿੱਤਾ ਹੈ ਉਸ ਅਰਖਣ ਨੂੰ ਅੱਜ ਜਿਹੜਾ ਵਾ ਪੰਜਾਬ ਸਰਕਾਰ ਜਿਹੜੀ ਆ ਉਹ ਸਾਡੀਆਂ ਪ੍ਰਮੋਸ਼ਨਾਂ ਨੂੰ ਲੈ ਕੇ ਜਿਹੜਾ ਉਹਨੂੰ ਡੱਕਿਆ ਹੋਇਆ ਵਾ ਜਿਹੜੀ 2001 ਦੇ ਵਿੱਚ ਜਿਹੜੀ ਮਿਲੀ ਸੀ ਪਰ ਅਸੀਂ ਚਾਹੁੰਦੇ ਆ ਕਿ ਜੇ ਅੱਜ ਸਾਡਾ ਸਮਾਜ ਦੇ ਪੜਿਆ ਲਿਖਿਆ ਵਾ ਪਹਿਲਾਂ ਦੇ ਮੰਨ ਲਿਆ ਕਿ ਸਾਡਾ ਸਮਾਜ ਘਟ ਪੜਿਆ ਲਿਖਿਆ ਸੀ ਅੱਜ ਸਾਡਾ ਸਮਾਜ ਪੜਿਆ ਲਿਖਿਆ ਤੇ ਅੱਜ ਫਿਰ ਉਹਨਾਂ ਦੀਆਂ ਪ੍ਰੋਮੋਸ਼ਨ ਵਾਲਾਂ ਦਾ ਜਿਹੜਾ ਡੱਕਣ ਦਾ ਰੀਜ਼ਨ ਕੀ ਹੈ ਜੇ ੜਾਈ ਦੀ ਗੱਲ ਕਰੀਏ ਜੇ 12% ਦੀ ਗੱਲ ਕਰੀਏ ਤੇ ਅਸੀਂ ਲਗਾਤਾਰ ਜਿਹੜਾ ਵਾ ਪੜਾਈ ਨੂੰ ਵੀ ਲੈ ਕੇ ਅਸੀਂ ਆਪਣੇ ਬੱਚੇ ਸਿੱਖਿਸ਼ਿਤ ਕਰਦੇ ਪਏ ਆ ਔਰ ਅਸੀਂ ਇਸ ਕਰਕੇ ਸਿੱਖਿਸ਼ਿਤ ਕਰਦੇ ਪਏ ਕਿ ਜਿਹੜੀਆਂ ਸਾਡੇ ਬੱਚੇ ਜਿਹੜੇ ਗਵਰਨਮੈਂਟਸ ਜੌਬ ਲਾਗਣ ਔਰ ਜੋ ਅਧਿਕਾਰ ਬਾਬਾ ਸਾਹਿਬ ਅਬਟ ਕਰਨੇ ਸਾਨੂੰ ਦਿੱਤੇ ਆ ਉਹਨਾਂ ਦੀ ਅਸੀਂ ਲੜਾਈ ਲੜ ਸਕੀਏ ਔਰ ਪੜ੍ਹ ਲੈ ਕੇ ਕਿ ਸਾਡੇ ਵੀ ਬੱਚੇ ਜਿਹੜੇ ਆ ਅਫਸਰ ਬਣ ਸਕਣ ਮਗਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਵਾਂ ਜਿਹੜੀ ਬਾਬਾ ਸਾਹਿਬ ਰક્ષਣ ਨੂੰ ਖਤਮ ਕਰਨਾ ਚਾਹੁੰਦੀਆਂ ਵਾਂ ਤੇ ਲਗਾਤਾਰ ਉਹਨੂੰ ਜਿਹੜਾ ਵਾ ਸਾਡੇ ਸਮਾਨ ਨੂੰ ਜਿਹੜਾ ਨਹੀਂ ਹੱਕ ਦੇ ਰੀਆਂ ਜੇ ਸਾਡੇ ਹੱਕ ਸਾਨੂੰ ਨਾ ਮਿਲੇ ਤੇ ਫਿਰ ਇਹਨਾਂ ਦਾ ਜਿਹੜਾ ਸੰਘਰਸ਼ ਤਿੱਖਾ ਕੀਤਾ ਜਾਏਗਾ ਮੈਂ ਸਰਕਾਰੀ ਮੈਗ ਮੇਟ ਜਿੰਨੇ ਸਾਡੇ ਐਸਪਾਈ ਚਾਰੇ ਦੇ ਲੱਗੇ ਆ ਜਿਹੜੇ ਵੀ ਆ 4th ਕਲਾਸ ਤੋਂ ਲੈ ਕੇ ਜਾਂ 1st ਕਲਾਸ ਤੱਕ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਕਿ ਇਹ ਜਿਹੜੀ ਲੜਾਈ ਆ ਸਾਡੀ ਨਹੀਂ ਹੈਗੀ ਇਹ ਤੁਹਾਡੇ ਆਪ ਦੇ ਹੱਕਾਂ ਦੀ ਸਾਡੀ ਲੜਾਈ ਆ ਅਸੀਂ ਇਸ ਲੜਾਈ ਨੂੰ ਲੜਨ ਵਾਸਤੇ ਅੱਗੇ ਆਏ ਆ ਤੇ ਤੁਹਾਨੂੰ ਵੀ ਆਪਣੇ ਮਹਿਗਮੈ ਦੇ ਵਿੱਚੋਂ ਬਾਹਰ ਨਿਕਲ ਕੇ ਇਹਦੀ ਲੜਾਈ ਲੜਨੀ ਚਾਹੀਦੀ ਆ ਨਹੀਂ ਤੇ ਜੇ ਤੁਹਾਡੀਆਂ ਪ੍ਰਮੋਸ਼ਨਾਂ ਢੱਕੀਆਂ ਗਈਆਂ ਜੇ ਤੁਹਾਨੂੰ ਤੁਹਾਡਾ ਅਰਖਣ ਹੀ ਨਾ ਮਿਲਿਆ ਤੇ ਫਿਰ ਇਹ ਹੌਲੀ-ਹੌਲੀ ਸਰਕਾਰਾਂ ਤੁਹਾਡੇ ਰੱਖਣ ਨੂੰ ਖਤਮ ਕਰ ਦੇਣਗੀਆਂ ਸੋ ਸੰਘਰਸ਼ ਲੜਨਾ ਪੈਣਾ ਹੈ ਲੜਾਈ ਲੜਨੀ ਪੈਣੀ ਹੈ ਜੇ ਸਰਕਾਰ ਨਹੀਂ ਸੁਣੇਗੀ ਤੇ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ ਜੀ ਜੀਵਾਸ਼ਣ ਦਿੱਤਾ ਹੈ ਜੀ ਹੁਣ ਅਸੀਂ ਤੇ ਅੱਜ ਜਿਹੜਾ ਮੰਗ ਪੱਤਰ ਹੈ ਆਪਣੇ ਵੱਲੋਂ ਦੇ ਦਿੱਤਾ ਵਾ ਅੱਜ ਤੋਂ ਜਿਹੜੀ ਸਾਡੀ ਜਿਹੜੀ ਜੰਗ ਆ ਉਹ ਛੜੀ ਸ਼ੁਰੂ ਹੋ ਚੁੱਕੀ ਹੈ ਸਰਕਾਰਾਂ ਦੇ ਖਿਲਾਫ ਤੇ ਮੈਂ ਸਰਕਾਰੀ ਧਾਰੀ ਦੇ ਵਿੱਚ ਜਿਹੜੇ ਸਾਡੇ ਐਸੀ ਭਾਈ ਚਰੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਆ ਕੇ ਆਪਣੇ ਹੱਕ ਦੀ ਗੱਲ ਕਰੋ ਜੇ ਨਹੀਂ ਕਰੋਗੇ ਤੇ ਫਿਰ ਤੁਹਾਡਾ ਜਿਹੜਾ ਬਾ ਤੁਹਾਡਾ ਲਗਾਤਾਰ ਨੁਕਸਾਨ ਹੋਏਗਾ ਤੇ ਸਾਡੀ ਆਨ ਵਾਲੀ ਜਿਹੜੀ ਪੀੜ੍ਹੀ ਆ ਜਿਹੜੀ ਹੁਣ ਇਸ ਟਾਈਮ ਜਿਹੜੀ ਪੜਦੀ ਲਿਖਦੀ ਪਈ ਆ ਉਹਨਾਂ ਦਾ ਹੱਕ ਖੋਇਆ ਜਾਏਗਾ ਜੈ ਹਵਲਿਕੀ